ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਨਾਲ ਫੇਰ ਕੁਝ ਰੈਡੀ ਸੂਟਸ ਆ ਜਿਹੜੇ ਸ਼ੇਅਰ ਕਰ ਰਹੇ ਹਾਂ। ਜਿਵੇਂ ਕਿ ਕੱਲ੍ਹ ਤੁਸੀਂ ਜਿਹੜੇ ਵੀ ਸੂਟਸ ਦੇਖੇ ਸੀ, ਸਾਰਿਆਂ ਨੂੰ ਬਹੁਤ ਪਸੰਦ ਆਏ ਆ। ਸੋ ਆਪਾਂ ਜੋ ਵੀ ਆਪਾਂ ਨਵੇਂ ਡਿਜ਼ਾਈਨ ਆ ਜਿਹੜੇ ਆਪਾਂ ਰੈਡੀ ਕੀਤੇ ਹੋਏ ਆ, ਇਹ ਤੁਹਾਡੇ ਨਾਲ ਦੁਬਾਰਾ ਨਿਊ ਡਿਜ਼ਾਈਨ ਆ ਜਿਹੜੇ ਸ਼ੇਅਰ ਕਰ ਰਹੇ ਹਾਂ। ਇਹ ਵੀ ਆਪਣੇ ਕੋਲੇ ਰੈਡੀ ਹੈ ਜੀ। ਘੇਰਾ ਲੈਂਥ ਤੁਹਾਡੇ ਅਕੋਰਡਿੰਗ ਹੈ ਜਿਹੜਾ ਮਿਲ ਜੇਗਾ। ਸੋ ਜਾਰਜਟ ਤੇ ਬਣਿਆ ਹੋਇਆ ਜੀ, ਮਹਿੰਦੀ ਕਲਰ ਦਾ ਇਹ ਸੂਟ ਹੈ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਬਾਦਲਾ ਵਰਕ ਹੈ ਇਹਦੇ ਵਿੱਚ, ਥ੍ਰੈਡ ਐਮਬਰਾਇਡਰੀ ਵੀ ਆਪਾਂ ਵਿੱਚ ਥ੍ਰੈਡ ਵੀ ਦਿੱਤਾ ਹੋਇਆ ਟੱਚ ਸੀ ਗ੍ਰੀਨ ਸ਼ੇਡ ਦਾ। ਸੋ ਇਹਦੇ ਨਾਲ ਬਹੁਤ ਹੀ ਪਿਆਰਾ ਜਿਹਾ ਇਹਦਾ ਗ੍ਰੇਸ ਆਉਂਦੀ ਹੈ। ਇਸੇ ਤਰ੍ਹਾਂ ਨੀਚੇ ਘੇਰਾ ਹੈ, ਉੱਪਰ ਆ ਜਿਹੜਾ ਗਲਾ ਕਾਫੀ ਹੈਵੀ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਘੇਰੇ ਦੇ ਉੱਪਰ ਐਮਬਰਾਇਡਰੀ ਹੈ, ਸਾਈਡਸ ਤੇ ਇਸ ਤਰ੍ਹਾਂ ਵਰਕ ਕੀਤਾ ਹੋਇਆ। ਸੋ ਇਹ ਸੂਟ ਹੈ ਜੀ ਓਨਲੀ, ਅਗਰ ਤੁਸੀਂ ਓਨਲੀ ਸੂਟ ਲੈਣਾ ਚਾਹੁੰਦੇ ਹੋ ਤਾਂ ਸੂਟ ਵੀ ਲੈ ਸਕਦੇ ਹੋ। ਇਹ ਥੋੜ੍ਹਾ ਜਿਹਾ ਵੇਲ ਹੈ ਜਿਹੜੀ ਆਪਾਂ ਬਾਜੂ ਤੇ ਦਿੱਤੀ ਹੋਈ ਹੈ। ਅਗਰ ਇਹਦੇ ਨਾਲ ਦੁਪੱਟਾ ਰੈਡੀ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਸੋ ਉਹ ਅਲੱਗ ਤੋਂ ਚਾਰਜਿਸ ਹੋਣਗੇ। ਔਰ ਨੈਕਸਟ ਸੂਟ ਹੈਗਾ ਜੀ ਬੋਟਲ ਗ੍ਰੀਨ ਸ਼ੇਡ ਦਾ। ਸੋ ਇਹ ਵੀ ਜਾਰਜਟ ਦੇ ਉੱਪਰ ਹੈ। ਸੋ ਇਹ ਵੀ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਸ ਤਰ੍ਹਾਂ ਘੇਰੇ ਦੀ ਐਮਬਰਾਇਡਰੀ ਕੀਤੀ ਹੋਈ ਹੈ, ਉੱਪਰ ਜਿਹੜੇ ਸਾਈਡਸ ਤੇ ਵੇਲਸ ਜਾਂਦੀਆਂ ਹੈਗੀਆਂ, ਸੈਂਟਰ 'ਚ ਵੀ ਬੂਟੀ ਹੈ। ਸੋ ਇਹ ਵੀ ਬਹੁਤ ਹੀ ਗ੍ਰੇਸਫੁਲੀ ਹੈ ਜਿਹੜਾ ਸੂਟ ਬਣਿਆ ਹੋਇਆ। ਇਸ ਤਰ੍ਹਾਂ ਸਾਰੇ ਦੇ ਵਿੱਚ ਵੇਲਸ ਹੈ। ਔਰ ਤੁਸੀਂ ਕਈ ਪਿਕਚਰਸ ਦੀ ਡਿਮਾਂਡ ਕਰਦੇ ਹੋ, ਸੌਰੀ ਪਿਕਚਰਸ ਆਪਾਂ ਤੁਹਾਨੂੰ ਨਹੀਂ ਦੇ ਸਕਦੇ, ਕਿਉਂਕਿ ਕਈ ਵਾਰ ਸੂਟ ਬਹੁਤ ਸਾਰੇ ਜਿਵੇਂ ਸੂਟਸ ਹੈਗੇ ਕਾਪੀ ਹੁੰਦੇ ਆ। ਸੋ ਆਪਾਂ ਨੂੰ ਕੋਸ਼ਿਸ਼ ਕਰੀਦੀ ਹੈ ਕਿ ਆਪਾਂ ਵੀਡੀਓ 'ਚ ਹੀ ਤੁਹਾਨੂੰ ਬਿਲਕੁਲ ਕਲੀਅਰ ਦਿਖਾਈਏ, ਕਿਉਂਕਿ ਸਾਰਾ ਸੂਟ ਆ ਜਿਹੜਾ ਕਲੀਅਰ ਤੁਹਾਨੂੰ ਦਿਖ ਜਾਂਦਾ। ਇਹਦੀ ਵੀ ਜਿਹੜੀ ਲੈਂਥ ਆਫ ਘੇਰਾ ਹੈਗਾ ਆਪਾਂ ਐਕਸਟਰਾ ਹੀ ਕੀਤਾ ਹੋਇਆ। ਔਰ ਇਹਦੇ ਵਿੱਚ ਜਿਹੜਾ ਇਸ ਤਰ੍ਹਾਂ ਬਾਜੂ ਤੇ ਵਰਕ ਹੈ ਜੀ। ਸੋ ਇਹ ਸੀਗੇ ਸੂਟਸ ਰੈਡੀ। ਔਰ ਇਹ ਵੀ ਆਪਾਂ ਕਰੇਪ ਤੇ ਬਣਾਇਆ ਹੋਇਆ ਜੀ ਸੂਟ, ਇਹ ਵੀ ਬਹੁਤ ਪਿਆਰਾ ਬਣਿਆ, ਆਰੀ ਵਰਕ ਦਾ ਸੂਟ ਹੈ ਇਹ। ਇਸ ਤਰ੍ਹਾਂ ਇਹਦੇ ਫਰੰਟ ਤੇ ਵਰਕ ਹੈ, ਉੱਪਰ ਤੱਕ ਲਾਈਨਸ ਜਾਂਦੀਆਂ ਹੈਗੀਆਂ ਔਰ ਬੈਕ ਤੇ ਵੀ ਇਹਦੇ ਤੇ ਘੇਰੇ ਤੇ ਇਸ ਤਰ੍ਹਾਂ ਦੀ ਵੇਲ ਹੈ। ਇਹ ਵੀ ਤੁਸੀਂ as it is wine shade ਦੇ ਉੱਪਰ ਬਣਿਆ ਹੋਇਆ। ਇਹਦੀਆਂ ਬਾਜੂ ਵੀ ਆਪਾਂ ਇਸ ਤਰ੍ਹਾਂ ਬਣਾਈਆਂ ਹੋਈਆਂ ਔਰ ਇਹ 5 ਮੀਟਰ ਸਟੱਫ ਹੈ, ਵਿਦ ਦੁਪੱਟਾ ਆਪਾਂ ਇਹ ਰੈਡੀ ਕੀਤਾ ਹੋਇਆ। ਇਹਦੇ ਤੇ ਦੁਪੱਟੇ ਤੇ ਵੀ ਫੋਰ ਸਾਈਡ ਹੈ ਜਿਹੜਾ ਫੁੱਲ ਵਰਕ ਕੀਤਾ ਹੋਇਆ ਇਸ ਤਰ੍ਹਾਂ।
ਇਸ ਤਰ੍ਹਾਂ ਜੀ ਫੋਰ ਸਾਈਡ ਆ ਜਿਹੜਾ ਇਸ ਤਰ੍ਹਾਂ ਵਰਕ ਹੈ। ਦੁਪੱਟਾ ਫੁੱਲ ਹੈਵੀ ਹੈ, ਪੱਲੇ ਹੈ ਜਿਹੜੇ ਉਸ ਤੋਂ ਵੀ ਹੈਵੀ ਹੈ। ਇਸ ਤਰ੍ਹਾਂ ਸਾਰੇ ਪੱਲੇ ਦੇ ਉੱਪਰ ਵਰਕ ਹੈ, ਫੋਰ ਸਾਈਡ ਵੇਲਸ ਜਾਂਦੀਆਂ ਜੀ ਇਸ ਤਰ੍ਹਾਂ। ਸੋ ਇਹ ਵੀ ਸੂਟ ਆਪਣੇ ਕੋਲੇ ਰੈਡੀ ਹੈ ਜੀ, ਇਹਨੂੰ ਵੀ ਤੁਸੀਂ ਐਜ਼ it is ਆ ਜਿਹੜਾ ਪਿਕ ਕਰ ਸਕਦੇ ਹੋ। ਜਿਹੜੇ ਵੀ ਸੂਟਸ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਸਾਰੇ ਹੀ ਇਸੇ ਤਰ੍ਹਾਂ ਦੇ ਨੇ। ਇਹ ਆਪਾਂ ਕੰਟਰਾਸਟ ਜੀ ਇੰਸਟਾ ਤੇ ਵੀ ਸ਼ੋਅ ਕੀਤਾ ਹੋਇਆ, ਵੀਅਰ ਕੀਤਾ ਹੋਇਆ। ਸੋ ਇਹ ਤੁਸੀਂ ਉੱਥੇ ਜਾ ਕੇ ਵੀ ਦੇਖ ਸਕਦੇ ਹੋ। ਮੈਰੂਨ ਔਰ ਗ੍ਰੇ ਦਾ ਕੰਟਰਾਸਟ ਹੈ, ਪਰ ਰੀਲਸ ਆਪਾਂ ਸ਼ੋਅ ਕੀਤੀਆਂ ਹੋਈਆਂ। ਉਹਦਾ ਜਿਹੜਾ ਲਿੰਕ ਹੈਗਾ ਇੰਸਟਾ ਦਾ, ਉਹ ਆਪਾਂ ਤੁਹਾਨੂੰ ਇਹਦੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ। ਸੋ ਇਹ ਮੈਰੂਨ ਕਲਰ ਦੇ ਵਿੱਚ ਹੈ, ਇਹਦੇ ਨਾਲ ਮੈਰੂਨ ਸ਼ਰਟ ਹੈ ਜੀ। ਉਹ ਆਪਾਂ ਪਸ਼ਮੀਨੇ ਤੇ ਬਣਾਇਆ ਸੀ, ਪਰ ਪ੍ਰਾਈਸ ਆਪਾਂ ਜਾਰਜਟ ਦੇ ਵੀ ਸ਼ੋਅ ਕਰਦੇ ਹਾਂ, ਕਿਉਂਕਿ ਜਿਹੜਾ ਪਸ਼ਮੀਨੇ ਦਾ ਟਾਈਮ ਆ ਉਹ ਚਲਾ ਗਿਆ। ਸੋ ਇਸ ਤਰ੍ਹਾਂ ਇਹਦੇ ਵਿੱਚ ਚੈੱਕ ਬਣਿਆ ਹੋਇਆ ਸਾਈਡਸ ਤੇ, ਇਹ ਦੇਖੋ, ਔਰ ਸਿੰਗਲ ਟਾਂਕੇ ਨਾਲ ਜਿਹੜਾ ਇਹਦੀ ਆਪਾਂ ਐਮਬ੍ਰੋਇਡਰੀ ਕੀਤੀ ਹੋਈ ਹੈ। ਔਰ ਇਹ ਹੈਗਾ ਜੀ ਇਹਦਾ ਬਾਟਮ, ਸਟ੍ਰੇਟ ਬਾਟਮ ਦੇ ਉੱਪਰ ਆਪਾਂ ਮੈਰੂਨ ਟੱਚ ਦਿੱਤਾ ਹੋਇਆ। ਸੋ ਇਹਦੇ ਨਾਲ ਤੁਸੀਂ ਟਾਈ ਡਾਈ ਦੁਪੱਟਾ ਕਰ ਸਕਦੇ ਹੋ। ਅਗਰ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਟਰਾਈ ਕਰ ਸਕਦੇ ਹੋ। ਸੋ ਇਹ ਸੀ ਜੀ ਕੁਛ ਰੈਡੀ ਸੂਟਸ। ਆਪਾਂ ਜਿਹੜਾ ਇੰਸਟਾ ਦਾ ਲਿੰਕ ਹੈ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇਵਾਂਗੇ, ਤੁਸੀਂ ਉੱਥੇ ਜਾ ਕੇ ਰੀਲਸ ਵੀ ਟਰਾਈ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਪ੍ਰੋਪਰ ਸੂਟ ਦਾ ਪਤਾ ਲੱਗ ਜਾਏਗਾ ਕਿ ਕਿਸ ਤਰ੍ਹਾਂ ਵੀਅਰ ਕੀਤਾ ਹੋਇਆ, ਕਿਸ ਤਰ੍ਹਾਂ ਲੱਗਦਾ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਜਿਹੜੇ ਆਈਡੀਆਜ਼ ਆ, ਨਵੇਂ ਨਵੇਂ ਸੂਟਸ ਹੈਗੇ, ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.